Mohali ਦੇ ਖਾਲਸਾ ਕਾਲਜ ਵਿਖੇ Basant Panchami ਦਾ ਤਿਉਹਾਰ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਮਾਂ ਸਰਸਵਤੀ ਜੀ ਦੀ ਵੰਦਨਾ ਨਾਲ ਕੀਤੀ ਗਈ ਅਤੇ ਹੋਰ ਵੀ ਸਟੂਡੈਂਟਸ ਵੱਲੋਂ ਕਈ ਪ੍ਰੋਗਰਾਮਸ ਸ਼ਿਰਕਤ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਾਲਜ ਦੇ ਪ੍ਰਿੰਸੀਪਲ ਸ਼੍ਰੀਮਤੀ ਹਰੀਸ਼ ਕੁਮਾਰੀ ਜੀ ਨੇ ਦਿੱਤੀ ਸਾਰੀ ਜਾਣਕਾਰੀ। ਵੇਖੋ ਪੂਰੀ ਰਿਪੋਰਟ।
ਅੱਜ ਸਰ ਇਸ ਨਵੇਂ ਸਾਲ ਦਾ ਸਾਡਾ ਪਹਿਲਾ ਇੱਕ ਪ੍ਰੋਗਰਾਮ ਅਸੀਂ ਕਾਲਜ 'ਚ ਰੱਖਿਆ ਹੈ, ਜਿਹੜੀ ਕਿ ਗੋਡੈਸ ਆਫ ਨੌਲੇਜ ਮਾਂ ਸਰਸਵਤੀ ਨੂੰ ਸਮਰਪਿਤ ਹੈ। ਅੱਜ ਬੱਚੇ Basant Panchami ਦਾ ਤਿਉਹਾਰ ਵੀ ਮਨਾ ਰਹੇ ਹੈ, ਸਰਸਵਤੀ ਪੂਜਾ ਵੀ ਕਰ ਰਹੇ ਹੈ। ਉਸ ਸੰਬੰਧ ਵਿੱਚ ਅਸੀਂ ਬੱਚਿਆਂ ਦੇ ਕਈ ਤਰ੍ਹਾਂ ਦੇ ਮੁਕਾਬਲੇ ਰੱਖੇ ਆ, ਜਿਵੇਂ ਟਰਬਨ ਟਾਈਂਗ ਹੈ, ਕਾਈਟ ਫਲਾਈਂਗ ਹੈ। ਈਵਨ ਖਾਦੀ ਵਿਭਾਗ ਨੇ ਐਗਜ਼ੀਬਿਸ਼ਨ ਵੀ ਲਗਾਈ ਹੈ। ਖਾਦੀ ਦੇ ਵਿੱਚ ਬੱਚਿਆਂ ਵਾਸਤੇ ਕੀ ਐਂਟਰਪ੍ਰਾਈਜ਼ਿੰਗ ਓਪਰਚੁਨਿਟੀਜ਼ ਹੈ, ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਿਆ ਜਾਏਗਾ। ਭਾਸ਼ਾ ਵਿਭਾਗ, ਪੰਜਾਬੀ ਭਾਸ਼ਾ ਵਿਭਾਗ ਵੱਲੋਂ ਵੀ ਇੱਕ ਐਗਜ਼ੀਬਿਸ਼ਨ ਲਗਾਈ ਗਈ ਹੈ। ਕਈ ਤਰ੍ਹਾਂ ਦੀਆਂ ਉਹਨਾਂ ਨੇ ਬੁੱਕਸ ਸਾਂਝੀਆਂ ਬੱਚਿਆਂ ਨਾਲ ਕੀਤੀਆਂ, ਜਿਹਨੂੰ ਮੈਨੂੰ ਉਮੀਦ ਹੈ ਕਿ ਬੱਚੇ ਜ਼ਰੂਰ ਉਹਨਾਂ ਨੂੰ ਪੜ੍ਹਨਗੇ ਤੇ ਉਹਦਾ ਫਾਇਦਾ ਲੈਣਗੇ ਔਰ ਆਪਣੇ ਵਿਰਸੇ ਨਾਲ ਜੁੜੇ ਰਹਿਣਗੇ।
ਮੈਮ, ਕਾਲਜ ਬਾਰੇ ਦੱਸ ਦਿਓ ਤੇ ਜਿਹੜੇ ਬੱਚੇ ਇੱਥੇ ਪੜ੍ਹਦੇ ਪਏ ਆ ਤੇ ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
College Khalsa college charitable society Amritsar ਦੇ ਅਧੀਨ ਚੱਲ ਰਿਹਾ ਹੈ, ਜਿਨ੍ਹਾਂ ਦਾ ਆਪਣਾ ਹੀ ਇੱਕ ਰੁਤਬਾ ਹੈ, ਨਾ ਇਕੱਲਾ ਪੰਜਾਬ ਜਾਂ ਇੰਡੀਆ ਦੇ ਵਿੱਚ ਵੀ, ਬਲਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਵੀ ਇੱਕ ਕੁਆਲਿਟੀ ਐਜੂਕੇਸ਼ਨ ਦੇਣ ਲਈ ਔਰ ਬੱਚਿਆਂ ਦੀ ਹਰ ਤਰ੍ਹਾਂ ਦੀ ਜਿਹੜੀ ਗਰੋਥ ਹੈ ਉਹਦੇ ਨਾਲ ਸੰਬੰਧਿਤ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਕਲਚਰ ਬਾਰੇ ਦੱਸਣਾ, ਆਪਣੇ ਵਿਰਸੇ ਨਾਲ ਜੁੜੇ ਰਹਿਣਾ, ਖੇਡਾਂ ਦੀ ਉਹਨਾਂ ਦੀ ਗਰੋਥ, ਹਰ ਤਰ੍ਹਾਂ ਦੀਆਂ ਐਕਟੀਵਿਟੀਜ਼ ਜਿਹੜੀਆਂ ਆ, ਸਾਡੀ ਮੈਨੇਜਮੈਂਟ ਬਹੁਤ ਹੀ ਬੱਚਿਆਂ ਨੂੰ ਬੜੇ ਵਧੀਆ ਤਰੀਕੇ ਨਾਲ ਸਿਖਾਉਂਦੀ ਹੈ ਔਰ ਅਸੀਂ ਵੀ ਉਸੇ ਆਪਾਂ ਚਿੰਨ੍ਹਾਂ ਤੇ ਚੱਲ ਰਹੇ ਹਾਂ। ਸਾਡੇ ਕੋਲ ਡਿਗਰੀ ਕਾਲਜਸ ਕੋਰਸਿਸ ਚੱਲ ਰਹੇ ਆ, ਗ੍ਰੈਜੂਏਸ਼ਨ ਵੀ ਔਰ ਪੋਸਟ ਗ੍ਰੈਜੂਏਸ਼ਨ ਵੀ, BBA, BCA, BCom, BA ਚੱਲ ਰਹੀ ਹੈ। Then parallelly ਸਾਡੇ ਕੋਲ PGDCA, MSc IT, MBA ਔਰ MCom ਵੀ ਚੱਲ ਰਹੀ ਹੈ। ਔਰ ਮੈਨੂੰ ਲੱਗਦਾ ਕਿ ਜੇ ਮੈਂ ਖੁਦ ਵੀ ਦੇਖਾਂ ਕਿ ਜਦੋਂ ਬੱਚਾ ਸਾਡੇ ਕੋਲ ਦਾਖਲਾ ਲੈਣ ਆਉਂਦਾ ਆ, ਜੋ ਉਹਦੀ ਪਰਸਨੈਲਿਟੀ ਹੁੰਦੀ ਆ ਤੇ ਜਾਂ 3 ਸਾਲ ਬਾਅਦ ਜਿਹੜੀ ਉਹਦੀ ਪਰਸਨੈਲਿਟੀ ਉੱਭਰ ਕੇ ਆਉਂਦੀ ਹੈ, ਉਹਦੇ ਵਿੱਚ ਬੱਚਾ ਆਪਣੇ ਆਪ ਹੀ ਜੱਜ ਕਰ ਸਕਦਾ ਆ ਕਿ ਉਹਦੀ ਗਰੋਥ ਜਿਹੜੀ ਆ ਕਿਵੇਂ ਹੋ ਰਹੀ ਹੈ। ਔਰ ਮੈਂ ਇਹੀ ਉਮੀਦ ਰੱਖਦੀ ਹਾਂ ਕਿ ਜਿਹੜੇ ਵੀ ਬੱਚੇ ਸਾਡੇ ਕੋਲ ਪੜ੍ਹਨ ਆਉਣ, ਵਧੀਆ ਤਰੀਕੇ ਨਾਲ ਪੜ੍ਹ ਕੇ ਆਪਣਾ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਬਣਾਉਣ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਿਤਾਉਣ, ਵਧੀਆ ਕੈਰੀਅਰ ਬਣਾਉਣ।
हे शारदे माँ, अज्ञान।
से हमें तार दे माँ, हे शारदे माँ, हे शारदे माँ, अज्ञानता से हमें तार दे माँ। तू स्वर की देवी है, संगीत तुझसे, हर शब्द तेरा है, हर गीत तुझसे। तू स्वर की देवी है, संगीत तुझसे, हर शब्द तेरा है, हर गीत तुझसे। हम हैं अकेले, हम हैं अधूरे, तेरी शरण में हमें प्यार दे माँ। हे शारदे माँ, हे शारदे माँ, अज्ञानता से हमें तार दे माँ। हे शारदे माँ, हे शारदे माँ, अज्ञानता से हमें तार दे माँ। मुनियों ने समझी, गुणियों ने जानी, वेदों की भाषा, पुराणों की वाणी। मुनियों ने समझी, गुणियों ने जानी, वेदों की भाषा, पुराणों की वाणी। हम भी तो समझे, हम भी तो जाने, विद्या का हमको अधिकार दे माँ। हे शारदे माँ, हे शारदे माँ, अज्ञानता से हमें तार दे माँ।
ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੰਗਾਰਿਆ, ਓ ਜੱਟਾ ਕਦੇ ਨਾ ਆਏ ਉਹ ਕੰਮ ਵੇ। ਏ ਹਾਂ, ਏ ਹਾਂ, ਏ ਹਾਂ। ਹੋ ਜੇ ਤੂੰ ਚੱਲਿਆ ਭੁੱਖਾ ਰਿਜ਼ਕ ਦਾ, ਮੇਰੀਆਂ ਕੋਠੀਆਂ ਲੈ ਜਾ ਬੰਨ੍ਹ। ਵੇ ਜੇ ਤੂੰ ਚੱਲਿਆ ਭੁੱਖਾ ਦੁੱਧ ਦਾ, ਮੇਰੀਆਂ ਪੂਰੀਆਂ ਲੈ ਜਾ ਬੰਨ੍ਹ। ਵੇ ਜੇ ਤੂੰ ਚੱਲਿਆ ਏ ਭੁੱਖਾ ਦੁੱਧ ਦਾ, ਭੁੱਖਾ ਦੁੱਧ ਦਾ, ਮੇਰੀਆਂ ਪੂਰੀਆਂ ਲੈ ਜਾ ਬੰਨ੍ਹ ਵੇ। ਏ ਹਾਂ।
ਖੇੜਿਆਂ ਦੇ, ਤੇ ਉਦੋਂ ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਉਹ ਰਾਂਝਾ। ਤੇ ਸੇਤੀ, ਜੋ ਕਿ ਹੀਰ ਦੀ ਨਨਾਣ ਹੁੰਦੀ ਹੈ, ਉਹ ਜਾ ਕੇ ਕਿਵੇਂ ਉਹਦੇ ਨਾਲ ਗੱਲਾਂ ਕਰਦੀ ਹੈ ਤੇ ਅੱਗੋਂ ਕੀ ਰਿਸਪੌਂਡ ਕਰਦਾ ਰਾਂਝਾ ਜੋਗੀ, ਉਹ ਮੈਂ ਇੱਕ ਗਾਣੇ ਦੇ ਰਾਹੀਂ ਸੁਣਾਉਣ ਲੱਗਿਆ ਜੀ। ਖੈਰ ਹਾਕਾਂ ਮਾਰਦੇ ਫਕੀਰ ਸੈਤੀਏ, ਪਾ ਦੇ ਖੈਰ ਹਾਕਾਂ ਮਾਰਦੇ ਫਕੀਰ ਸੈਤੀਏ, ਤੇਰੀ ਬਦਲ ਦਿਆਂਗੇ ਤਕਦੀਰ ਸੈਤੀਏ, ਨੀ ਪਾ ਦੇ ਖੈਰ ਹਾਕਾਂ ਮਾਰਦੇ ਫਕੀਰ ਸੈਤੀਏ। ਚੇਲਾ ਨਾਥ ਦਾ ਨੀ ਟਿੱਲੇ ਵਾਲਾ ਆ ਗਿਆ, ਚੇਲਾ ਨਾਥ ਦਾ ਨੀ ਟਿੱਲੇ ਵਾਲਾ ਆ ਗਿਆ, ਤੇਰੇ ਦਰ ਤੇ ਨੀ ਔਲਖੀ ਜਗਾ ਗਿਆ, ਤੇਰੇ ਦਰ ਤੇ ਨੀ ਔਲਖੀ ਜਗਾ ਗਿਆ। ਕਰ ਦਾਨੀਆਂ ਜਨਾਨੀਆਂ ਦੀ ਰੀਸ ਨੀ, ਪਾ ਦੇ ਖੈਰ ਜੋਗੀ ਦੇਣਗੇ ਅਸੀਸ ਨੀ, ਪਾ ਦੇ ਖੈਰ ਜੋਗੀ ਦੇਣਗੇ ਅਸੀਸ ਨੀ।